ਬੜਾ ਭਿਆਨਕ ਹਾਦਸਾ ਹੋਇਆ ਹੈ। ਤੁਹਾਨੂੰ ਅ, ਤਸਵੀਰ ਦਿਖਾ ਦਿੰਨੇ ਆ ਕਿ ਇਹ ਕੈਂਟਰ ਆ ਔਰ ਟਰੈਕਟਰ ਟਰਾਲੀ ਦੇ ਨਾਲ ਜਿਹੜੀ ਆ ਇਹਦੀ ਟੱਕਰ ਹੁੰਦੀ ਆ ਔਰ ਟੱਕਰ ਇੰਨੀ ਕੁ ਜ਼ਿਆਦਾ ਖਤਰਨਾਕ ਆ ਕਿ ਹਿੱਸੇ ਤੱਕ ਜਿਹੜੇ ਉਹ ਪੱਟੇ ਗਏ ਨੇ। ਆ ਟਰੱਕ ਦਾ ਹਿੱਸਾ ਅ, ਪੱਟਿਆ ਗਿਆ। ਤੁਸੀਂ ਆਪ ਦੇਖ ਲਓ ਕਿ ਕਿੰਨੀ ਜ਼ਬਰਦਸਤ ਇਹ ਜਿਹੜੀ ਆ ਇਹ ਟੱਕਰ ਹੋਈ ਹੋਏਗੀ ਔਰ ਬਿਲਕੁਲ ਇਹਦਾ ਹਿੱਸਾ ਇੱਥੋਂ ਪੱਟਿਆ ਗਿਆ ਔਰ ਇੱਥੋਂ ਹਿੱਸਾ ਪੱਟ ਗਿਆ। ਤੁਸੀਂ ਵੇਖ ਲਓ ਕਿੱਧਰਲੇ ਪਾਸੇ ਖੇਤਾਂ ਦੇ ਵਿੱਚ ਜਾ ਡਿੱਗਿਆ। ਆ ਆ ਹਿੱਸਾ ਪਿਆ ਇੱਧਰਲੇ ਪਾਸੇ, ਆ ਨਜ਼ਰ ਮਾਰ ਲਓ, ਇੱਧਰਲੇ ਪਾਸੇ ਆ ਅ, ਹਿੱਸਾ ਪਿਆ ਇਸ ਅ, ਟਰੱਕ ਦਾ। ਔਰ ਇਹ ਆਹਮੋ ਸਾਹਮਣੇ ਅ, ਦੱਸਿਆ ਜਾ ਰਿਹਾ ਕਿ ਇਹ ਦੋਵੇਂ ਵਹੀਕਲ ਵੱਜੇ ਨੇ। ਦੂਜਾ ਟਰੈਕਟਰ ਟਰਾਲੀ ਆ, ਇੱਕ ਇਹ, ਅ, ਟਰੱਕ ਹੈਗਾ ਔਰ ਕਿੰਨੀ ਦੂਰ ਤੱਕ ਇਹ ਹਿੱਸਾ ਅ, ਗਿਆ ਇਹਦਾ ਜਦੋਂ ਪੱਟਿਆ ਗਿਆ। ਹਾਲਾਂਕਿ ਰਾਤ ਦੀ ਅ, ਘਟਨਾ ਦੱਸਦੇ ਆ। ਆ ਟਰਾਲੀ ਜਿਹੜੀ ਆ ਇਹ ਮੁੱਧੀ ਹੋ ਜਾਂਦੀ ਆ ਔਰ ਉਸ ਤੋਂ ਬਾਅਦ ਉਹ ਸਾਹਮਣੇ ਅ, ਟਰੈਕਟਰ ਆ। ਔਰ ਹਾਲਾਂਕਿ ਗਲਤੀ ਅ, ਨਹੀਂ ਪਤਾ ਲੱਗ ਸਕੀ ਅ, ਕਿਸ ਦੀ ਆ, ਕਿਉਂਕਿ ਅ, ਫਿਲਹਾਲ ਦੀ ਘੜੀ ਅ, ਰਾਤ ਦਾ ਸਮੇਂ ਅ, ਦੱਸਿਆ ਜਾ ਰਿਹਾ ਔਰ ਇਸ ਕਰਕੇ ਜਿਹੜਾ ਅ, ਗਲਤੀ ਦਾ ਹਜੇ ਤੱਕ ਅ, ਕੁਝ ਨਹੀਂ ਪਤਾ ਲੱਗਿਆ। ਲੇਕਿਨ ਹਾਦਸਾ ਇੰਨਾ ਕੁ ਜ਼ਿਆਦਾ ਇਹ ਅ, ਭਿਆਨਕ ਸੀਗਾ ਕਿ ਨੁਕਸਾਨ ਜਿਹੜਾ ਉਹ ਕਿਸੇ ਰੋਡ ਤੇ ਜਾਂਦੇ ਕਿਸੇ ਹੋਰ ਵਹੀਕਲ ਦਾ ਵੀ ਜਿਹੜਾ ਉਹ ਹੋ ਸਕਦਾ ਸੀ। ਅਗਰ ਕੋਈ ਕਾਰ ਜਾਂ ਕਿ ਮੋਟਰਸਾਈਕਲ ਜਾਂ ਕਿ ਹੋਰ ਵਹੀਕਲ ਲੰਘਦਾ, ਉਹਨਾਂ ਦਾ ਵੀ ਜਿਹੜਾ ਅ, ਨੁਕਸਾਨ ਉਹ ਹੋ ਸਕਦਾ ਸੀਗਾ। ਜਿਸ ਤਰੀਕੇ ਨਾਲ ਇਹ ਅ, ਟੱਕਰ ਹੋਈ ਆ, ਤਾਂ ਤੁਸੀਂ ਨਜ਼ਰ ਮਾਰੋ ਕਿ ਹਿੱਸਾ ਅ, ਪੱਟ ਕੇ ਆ ਜਿਹੜਾ ਅ, ਕਿੰਨੀ ਅ, ਜ਼ੋਰ ਨਾਲ ਟੱਕਰ ਹੋਈ ਹੋਏਗੀ ਕਿ ਆ ਅ, ਲੋਹੇ ਦੀਆਂ ਜਿਹੜੀਆਂ ਚੀਜ਼ਾਂ ਜਾਂ ਇਹਦਾ ਡਾਲਾ ਡੂਲਾ ਉਹ ਸਾਰਾ ਕੁਝ ਕਿਸ ਤਰੀਕੇ ਨਾਲ ਅ, ਟੁੱਟਿਆ ਹੈ। ਔਰ ਇਹ ਟਰਾਲੀ ਸਾਈਡ ਤੋਂ ਵੱਜੀ ਹੋਊਗੀ ਟਰੱਕ ਦੇ, ਕਿਵੇਂ ਵੱਜੀ ਹੋਏਗੀ ਇਹ ਤਾਂ ਹਜੇ ਗੱਲ ਕਲੀਅਰ ਨਹੀਂ ਹੋ ਸਕਦੀ। ਲੇਕਿਨ ਅ, ਫਿਲਹਾਲ ਇਸ ਪੂਰੀ ਕਹਾਣੀ ਦੇ ਵਿੱਚ ਅ, ਬਚਾਅ ਹੋ ਗਿਆ ਹੈ। ਔਰ ਮੇਨ ਗੱਲ ਹੁੰਦੀ ਆ, ਕਹਿੰਦੇ ਵੀ ਜਾਨੀ ਔਰ ਮਾਲੀ ਨੁਕਸਾਨ ਹੁੰਦੇ ਨੇ ਔਰ ਜਾਨੀ ਨੁਕਸਾਨ ਤੋਂ ਜਿਹੜਾ ਇੱਥੇ ਬਚਾਅ ਹੈਗਾ, ਲੇਕਿਨ ਮਾਲੀ ਨੁਕਸਾਨ ਜਿਹੜਾ ਉਹ ਜ਼ਰੂਰ ਹੋਇਆ। ਟਰੈਕਟਰ ਦਾ ਅਗਲਾ ਟਾਇਰ ਉਤਰ ਗਿਆ ਔਰ ਆ ਮਗਰਲਾ ਟਾਇਰ ਰਿਮ ਵਗੈਰਾ ਫਟ ਗਿਆ, ਲੇਕਿਨ ਇਹ ਡਰਾਈਵਰ ਵੀ ਜਿਹੜਾ ਉਹ ਠੀਕ ਆ, ਬਚਾਅ ਹੋ ਗਿਆ ਇਹਨਾਂ ਦਾ। ਔਰ ਟਾਇਰ ਵੀ ਦੱਸਦੇ ਇੱਥੋਂ ਕੋਈ ਚੁੱਕ ਕੇ ਲੈ ਗਿਆ ਉਸ ਤੋਂ ਬਾਅਦ। ਔਰ ਇਹ ਅ, ਗੱਡੀ ਫਾਜ਼ਿਲਕਾ ਵਾਲੇ ਪਾਸੇ ਦੀ ਅ, ਦੱਸੀ ਜਾ ਰਹੀ ਹੈ। ਔਰ ਇੱਥੇ ਤੁਹਾਨੂੰ ਦੱਸ ਦਈਏ ਕਿ ਇਹ ਡਰਾਈਵਰ ਵੀ ਜਿਹੜਾ ਇਹ ਬਿਲਕੁਲ ਅ, ਠੀਕ ਠਾਕ ਆ, ਕਿਉਂਕਿ ਚਲੋ ਪ੍ਰਮਾਤਮਾ ਦਾ ਸ਼ੁਕਰ ਆ, ਘਟਨਾ ਤਾਂ ਬਹੁਤ ਵੱਡੀ ਸੀ, ਲੇਕਿਨ ਇਸ ਘਟਨਾ ਦੇ ਵਿੱਚ ਅਗਰ ਟਰੱਕ ਪਲਟ ਜਾਂਦਾ ਤਾਂ ਇਸ ਡਰਾਈਵਰ ਦਾ ਵੀ ਜਿਹੜਾ ਉਹ ਨੁਕਸਾਨ ਹੋਣਾ ਸੀਗਾ। ਔਰ ਫਿਲਹਾਲ ਦੀ ਘੜੀ ਅ, ਤਸਵੀਰ ਜਿਹੜੀ ਆ ਇਹ ਜੀਰਾ ਫਿਰੋਜ਼ਪੁਰ ਰੋਡ ਪਿੰਡ ਕੁੱਲਗੜੀ ਤੋਂ ਜਿਹੜੀ ਇਹ ਅ, ਸਾਹਮਣੇ ਆ ਰਹੀ ਹੈਗੀ ਆ। ਤੁਹਾਡਾ ਟਰੱਕ ਸੀ ਇਹ?
ਹਾਂਜੀ ਹਾਂਜੀ ਆਪਣਾ ਸੀ।
ਤੇ ਬਚਾਅ ਹੋ ਗਿਆ ਬਾਈ?
ਹਾਂਜੀ ਹਾਂਜੀ, ਬਚਾਅ।
ਸੱਟ ਸੁੱਟ ਤਾਂ ਨਹੀਂ ਲੱਗੀ?
ਨਾ ਨਾ, ਬਿਲਕੁਲ ਬਿਲਕੁਲ।
ਕਿੰਨੇ ਕੁ ਵਜੇ ਦੀ ਘਟਨਾ ਸੀ?
ਦੋ ਦੋ ਢਾਈ ਵਜੇ ਦੀ।
ਰਾਤ?
ਹਾਂਜੀ ਹਾਂਜੀ।
ਤੇ ਤੇਜ਼ ਸੀ ਜਾਂ ਵੈਸੇ ਹੀ ਮਤਲਬ?
ਨਹੀਂ ਨਹੀਂ, ਗੱਡੀ ਸਲੋ ਸੀ ਤੇ ਡਰਾਈਵਰ ਜਿਹੜਾ ਟਰੈਕਟਰ ਵਾਲਾ ਸੀ, ਉਹਦੀ ਡਰਿੰਕ ਪੀਤੀ ਹੋਈ ਸੀ ਉਹਨੇ ਬਸ ਵੇਖਿਆ ਨਹੀਂ, ਸਿੱਧੇ ਆਹਮਣੇ ਸਾਹਮਣੇ ਲਾਤਾ।
ਅੱਛਾ,
ਬਾਕੀ ਮੈਂ ਕੱਟ ਮਾਰਿਆ, ਗੱਡੀ ਦਾ ਹਿੱਸਾ ਪੱਟਿਆ ਗਿਆ ਨਾਲੋਂ ਨਾਲ। ਤੇ ਕੱਟ ਵੀ ਗੱਡੀਆਂ ਥੱਲੇ ਨੂੰ ਵਾੜਤੀ ਮੈਂ ਵੀ ਬਚ ਜਾਊਗਾ, ਟਰੈਕਟਰ ਨਾ ਪਲਟੂਗਾ।
ਕੱਟ ਕਿੱਧਰ ਨੂੰ ਮਾਰਿਆ? ਤੇ ਟਰਾਲੀ ਸਾਈਡ ਤੋਂ ਲੱਗੀ ਸੀ ਜਾਂ ਅੱਗੋਂ ਹੀ ਆ ਗਈ?
ਟਰਾਲੀ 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 ਲੱਗੀ ਆ ਸਾਈਡ ਤੋਂ, ਸਾਈਡ ਤੋਂ ਹੀ ਲੱਗੀ ਆ।
ਅੱਛਾ, ਸਾਈਡ ਤੋਂ ਲੱਗ ਕੇ ਫਿਰ ਉਹ ਜਦੋਂ ਖਿੱਚ ਵੱਜੀ ਇੱਕਦਮ ਤੇਜ਼ ਤੇ ਟਰਾਲੀ ਮੁੱਦੀ ਹੋ ਗਈ।
ਹਾਂ, ਖਿੱਚ ਵੱਜੀ ਉਹ। ਹਾਂ, ਟਰਾਲੀ ਨਹੀਂ, ਉਹ ਟਰਾਲੀ ਸ ਕੱਢੀ ਅਸੀਂ, ਫਿਰ ਟਰੈਕਟਰ ਸਾਈਡ ਤੇ ਕੀਤਾ, ਵਿਚਾਲੇ ਰਸਤਾ ਬੰਦ ਹੋ ਗਿਆ ਸੀ।
ਹਾਂ,
ਰਸਤਾ ਬੰਦ ਹੋ, ਟ੍ਰੈਫਿਕ ਲੱਗ ਗਿਆ, ਜਿਆਦੀ ਜਾਮ ਹੋ ਗਿਆ। ਜਾਮ ਲੱਗਣ 'ਚ ਡਰਾਈਵਰ ਕਿਹੜਾ ਟਰੈਕਟਰ ਵਾਲਾ ਹੈ, ਉਹਨੂੰ ਪਹਿਲਾਂ ਅਸੀਂ ਪੁੱਛਿਆ ਵੀ ਤੂੰ ਤੇਰੀ ਪੀਤੀ ਸੀ, ਤੂੰ ਢਾਬੇ ਤੇ ਗੱਡੀ ਲਾ ਕੇ ਟਰੈਕਟਰ ਲਾ ਕੇ ਸੌਂ ਜਾਣਾ ਸੀ ਤੇ ਇੱਧਰ ਨਾ ਆਂਦਾ।
ਹਾਂ,
ਕਹਿੰਦਾ ਮੈਂ ਜਾ ਰਿਹਾ ਫਾਜ਼ਿਲਕਾ ਨੂੰ ਆਦੇ ਐਰੀਅਲ ਪਾਸੇ। ਮੈਂ ਕਿਹਾ ਤੂੰ ਇੱਧਰ ਫਾਜ਼ਿਲਕਾ ਥੋੜ੍ਹਾ ਹੈਗਾ ਜਿੱਧਰ ਤੂੰ ਜਾ ਰਿਹਾ। ਬਸ ਇੰਨੇ ਨਾਲ ਕੰਮ।
ਚਲੋ ਮਤਲਬ ਬਚਾਅ ਹੋ ਗਿਆ ਬਾਈ ਦੋਵਾਂ ਦਾ, ਮਤਲਬ ਟਰੈਕਟਰ ਵਾਲਾ ਵੀ ਠੀਕ ਆ, ਸੱਟਾਂ ਸੁੱਟਾਂ ਤੋਂ ਬਚਾਅ।
ਹਾਂ ਹਾਂ, ਫੁੱਲ ਫੁੱਲ ਬਚਾਅ ਹੋ ਗਿਆ ਰਾਜੀ। ਹਾਂਜੀ ਹਾਂਜੀ, ਰਾਜ ਰਾਜੀਨਾਮਾ ਹੋ ਗਿਆ ਬਿਲਕੁਲ, ਓਕੇ।
ਅੱਛਾ, ਚਲੋ ਉਵੇਂ ਤੁਹਾਡਾ ਨਿਬੜ ਗਿਆ ਇਹ ਚੀਜ਼ ਠੀਕ ਆ।
ਹਾਂਜੀ ਹਾਂਜੀ ਹਾਂ, ਨਿਬੜ ਗਿਆ।
ਬਾਕੀ ਸੱਟਾਂ ਫੇਟਾਂ ਦਾ ਸੀਗਾ ਵੀ ਉਹ ਨਹੀਂ ਲੱਗਣੀਆਂ ਹਨਾ।
ਹਾਂ, ਨਾ ਨਾ, ਬਿਲਕੁਲ ਬਿਲਕੁਲ, ਓਕੇ ਓਕੇ ਓਕੇ, ਬਿਲਕੁਲ ਸਰ।
ਹਾਂ, ਚਲੋ ਮਾਲੀ ਨੁਕਸਾਨ ਤਾਂ ਹੋਇਆ ਹੀ ਆ ਹਨਾ।
ਹਾਂ, ਹੋਰ ਕੋਈ? ਹਾਂਜੀ ਹਾਂਜੀ ਹਾਂਜੀ, ਉਹ ਜਿਹੜਾ ਹੋ ਗਿਆ ਹੋ ਗਿਆ।
ਹਾਂ, ਚਲੋ ਫਿਲਹਾਲ ਦੀ ਘੜੀ ਇਹੋ ਜਿਹੀ ਜਿਹੜੀ ਘਟਨਾ ਹੁੰਦੀ ਇਹਦੇ 'ਚ ਗਲਤੀ ਰਾਤ ਦੇ ਸਮੇਂ ਵੀ ਨਹੀਂ ਦੇਖੀ ਜਾ ਸਕਦੀ, ਕਿਉਂਕਿ ਕੋਈ ਵੀ ਡਰਾਈਵਰ ਆ, ਟਰੱਕ ਦਾ ਡਰਾਈਵਰ ਆ, ਟਰੈਕਟਰ ਦਾ ਡਰਾਈਵਰ ਆ, ਕਾਰ ਦਾ ਜਾਂ ਕਿਸੇ ਵੀ ਚੀਜ਼ ਦਾ ਡਰਾਈਵਰ ਆ, ਉਹ ਜਾਣ ਬੁੱਝ ਕੇ ਐਕਸੀਡੈਂਟ ਨਹੀਂ ਕਰੂਗਾ। ਕੋਈ ਵੀ ਵਹੀਕਲ ਵਾਲਾ ਹੋਊਗਾ ਉਹ ਨਹੀਂ ਚਾਹੂਗਾ ਕਿ ਮੇਰੀ ਮੇਰਾ ਐਕਸੀਡੈਂਟ ਹੋਵੇ, ਮੇਰਾ ਵਹੀਕਲ ਵੱਜੇ, ਟੁੱਟੇ ਔਰ ਸਾਡਾ ਨੁਕਸਾਨ ਹੋਵੇ, ਇਸ ਤਰ੍ਹਾਂ ਕੋਈ ਨਹੀਂ ਚਾਹੂਗਾ। ਅਚਾਨਕ ਇਹ ਘਟਨਾ ਵਾਪਰ ਜਾਂਦੀਆਂ ਨੇ ਔਰ ਅਚਾਨਕ ਘਟਨਾ ਜਦੋਂ ਵਾਪਰਦੀਆਂ ਨੇ ਤਾਂ ਉਦੋਂ ਤਸਵੀਰਾਂ ਆਹ ਬਣਦੀਆਂ ਨੇ, ਜੋ ਤਸਵੀਰ ਇਹ ਬਣੀ ਆ, ਹਿੱਸਾ ਕਿੱਥੇ ਪਿਆ, ਟਰਾਲੀ ਮੁੱਧੀ ਹੋਈ ਪਈ ਆ, ਟਰੈਕਟਰ ਕਿੰਨੀ ਦੂਰ। ਪਰ ਸਭ ਤੋਂ ਵੱਡੀ ਗੱਲ ਇਸ ਦੇ ਵਿੱਚ ਕਿ ਬਚਾਅ ਹੋ ਗਿਆ, ਟਰੈਕਟਰ ਵਾਲੇ ਦਾ ਵੀ ਬਚਾਅ ਹੋ ਗਿਆ। ਜੇ ਟਰੈਕਟਰ ਵੀ ਪਲਟ ਜਾਂਦਾ ਤਾਂ ਜਾਨੀ ਨੁਕਸਾਨ ਹੋ ਸਕਦਾ ਸੀ, ਜੇ ਟਰੱਕ ਪਲਟ ਜਾਂਦਾ ਇਹਦਾ ਨੁਕਸਾਨ ਵੀ ਹੋਣਾ ਸੀ। ਹਾਲਾਂਕਿ ਡਰਾਈਵਰ ਬਾਈ ਵੀ ਠੀਕ ਆ, ਉਹ ਟਰੈਕਟਰ ਵਾਲਾ ਵੀ ਠੀਕ ਆ। ਫਿਲਹਾਲ ਦੀ ਘੜੀ ਇਹ ਤੁਹਾਡੇ ਨਾਲ ਤਸਵੀਰਾਂ ਜਿਹੜੀਆਂ ਫਿਰੋਜ਼ਪੁਰ ਦੇ ਫਿਰੋਜ਼ਪੁਰ ਜੀਰਾ ਰੋਡ ਦੇ ਪਿੰਡ ਕੁੱਲਗੜੀ ਤੋਂ ਸਾਂਝੀਆਂ ਕਰ ਰਹੇ ਹਾਂ ਔਰ ਦੋਵੇਂ ਧਿਰਾਂ ਨੇ ਬੈਠ ਕੇ ਆਪਸ ਦੇ ਵਿੱਚ ਜਿਹੜਾ ਕੰਪਰੋਮਾਈਜ਼ ਰਾਜੀਨਾਮਾ ਕਰ ਲਿਆ ਹੈਗਾ। ਫਿਲਹਾਲ ਦੀ ਘੜੀ ਤਸਵੀਰ ਜਿਹੜੀ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਆ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ। ਬੜਾ ਭਿਆਨਕ ਹਾਦਸਾ ਹੋਇਆ ਹੈ, ਤੁਹਾਨੂੰ ਤਸਵੀਰ ਦਿਖਾ ਦਿੰਦੇ ਆ ਕਿ ਇਹ ਕੈਂਟਰ ਆ ਔਰ ਟਰੈਕਟਰ ਟਰਾਲੀ ਦੇ ਨਾਲ ਜਿਹੜੀ ਆ ਇਹਦੀ ਟੱਕਰ ਹੁੰਦੀ ਆ ਔਰ ਟੱਕਰ ਇੰਨੀ ਕੁ ਜ਼ਿਆਦਾ ਖਤਰਨਾਕ ਆ ਕਿ ਹਿੱਸੇ ਤੱਕ ਜਿਹੜੇ ਉਹ ਪੱਟੇ ਗਏ ਨੇ। ਆ ਟਰੱਕ ਦਾ ਹਿੱਸਾ ਪੱਟਿਆ ਗਿਆ, ਤੁਸੀਂ ਆਪ ਦੇਖ ਲਓ ਕਿ ਕਿੰਨੀ ਜ਼ਬਰਦਸਤ ਜਿਹੜੀ ਆ ਇਹ ਟੱਕਰ ਹੋਈ ਹੋਏਗੀ ਔਰ ਬਿਲਕੁਲ ਇਹਦਾ ਹਿੱਸਾ ਇੱਥੋਂ ਪੱਟਿਆ ਗਿਆ ਔਰ ਇੱਥੋਂ ਹਿੱਸਾ ਪੱਟ ਗਿਆ। ਤੁਸੀਂ ਵੇਖ ਲਓ ਕਿੱਧਰਲੇ ਪਾਸੇ ਖੇਤਾਂ ਦੇ ਵਿੱਚ ਜਾ ਡਿੱਗਿਆ। ਆ ਆ ਹਿੱਸਾ ਪਿਆ ਇੱਧਰਲੇ ਪਾਸੇ, ਆ ਨਜ਼ਰ ਮਾਰ ਲਓ, ਇੱਧਰਲੇ ਪਾਸੇ ਆ ਹਿੱਸਾ ਪਿਆ ਇਸ ਟਰੱਕ ਦਾ। ਔਰ ਇਹ ਆਹਮੋ ਸਾਹਮਣੇ ਦੱਸਿਆ ਜਾ ਰਿਹਾ ਕਿ ਦੋਵੇਂ ਵਹੀਕਲ ਵੱਜੇ ਨੇ, ਦੂਜਾ ਟਰੈਕਟਰ ਟਰਾਲੀ ਆ, ਇੱਕ ਟਰੱਕ ਹੈਗਾ ਔਰ ਕਿੰਨੀ ਦੂਰ ਤੱਕ ਇਹ ਹਿੱਸਾ ਗਿਆ ਇਹਦਾ ਜਦੋਂ ਪੱਟਿਆ ਗਿਆ। ਹਾਲਾਂਕਿ ਰਾਤ ਦੀ ਘਟਨਾ ਦੱਸਦੇ ਆ। ਆ ਟਰਾਲੀ ਜਿਹੜੀ ਆ ਇਹ ਮੁੱਧੀ ਹੋ ਜਾਂਦੀ ਆ ਔਰ ਉਸ ਤੋਂ ਬਾਅਦ ਉਹ ਸਾਹਮਣੇ ਟਰੈਕਟਰ ਆ। ਔਰ ਹਾਲਾਂਕਿ ਗਲਤੀ ਨਹੀਂ ਪਤਾ ਲੱਗ ਸਕੀ ਕਿਸ ਦੀ ਆ, ਕਿਉਂਕਿ ਫਿਲਹਾਲ ਦੀ ਘੜੀ ਰਾਤ ਦਾ ਸਮੇਂ ਦੱਸਿਆ ਜਾ ਰਿਹਾ ਔਰ ਇਸ ਕਰਕੇ ਜਿਹੜਾ ਗਲਤੀ ਦਾ ਹਜੇ ਤੱਕ ਕੁਝ ਨਹੀਂ ਪਤਾ ਲੱਗਿਆ। ਲੇਕਿਨ ਹਾਦਸਾ ਇੰਨਾ ਕੁ ਜ਼ਿਆਦਾ ਏ ਅ, ਭਿਆਨਕ ਸੀਗਾ ਕਿ ਨੁਕਸਾਨ ਜਿਹੜਾ ਉਹ ਕਿਸੇ ਰੋਡ ਤੇ ਜਾਂਦੇ ਕਿਸੇ ਹੋਰ ਵਹੀਕਲ ਦਾ ਵੀ ਜਿਹੜਾ ਉਹ ਹੋ ਸਕਦਾ ਸੀ। ਅਗਰ ਕੋਈ ਕਾਰ ਜਾਂ ਕਿ ਮੋਟਰਸਾਈਕਲ ਜਾਂ ਕਿ ਹੋਰ ਵਹੀਕਲ ਲੰਘਦਾ, ਉਹਨਾਂ ਦਾ ਵੀ ਜਿਹੜਾ ਅ, ਨੁਕਸਾਨ ਉਹ ਹੋ ਸਕਦਾ ਸੀਗਾ। ਜਿਸ ਤਰੀਕੇ ਨਾਲ ਇਹ ਅ, ਟੱਕਰ ਹੋਈ ਆ, ਤਾਂ ਤੁਸੀਂ ਨਜ਼ਰ ਮਾਰੋ ਕਿ ਹਿੱਸਾ ਅ, ਪੱਟ ਕੇ ਆ ਜਿਹੜਾ ਅ, ਕਿੰਨੀ ਅ, ਜ਼ੋਰ ਨਾਲ ਟੱਕਰ ਹੋਈ ਹੋਏਗੀ ਕਿ ਆ ਅ, ਲੋਹੇ ਦੀਆਂ ਜਿਹੜੀਆਂ ਚੀਜ਼ਾਂ ਜਾਂ ਇਹਦਾ ਡਾਲਾ ਡੂਲਾ ਉਹ ਸਾਰਾ ਕੁਝ ਕਿਸ ਤਰੀਕੇ ਨਾਲ ਅ, ਟੁੱਟਿਆ ਹੈ। ਔਰ ਇਹ ਟਰਾਲੀ ਸਾਈਡ ਤੋਂ ਵੱਜੀ ਹੋਊਗੀ, ਟਰੱਕ ਦੇ ਕਿਵੇਂ ਵੱਜੀ ਹੋਏਗੀ, ਇਹ ਤਾਂ ਹਜੇ ਗੱਲ ਕਲੀਅਰ ਨਹੀਂ ਹੋ ਸਕਦੀ। ਲੇਕਿਨ ਅ, ਫਿਲਹਾਲ ਇਸ ਪੂਰੀ ਕਹਾਣੀ ਦੇ ਵਿੱਚ ਅ, ਬਚਾਅ ਹੋ ਗਿਆ ਹੈ। ਔਰ ਮੇਨ ਗੱਲ ਹੁੰਦੀ ਆ, ਕਹਿੰਦੇ ਵੀ ਜਾਨੀ ਔਰ ਮਾਲੀ ਨੁਕਸਾਨ ਹੁੰਦੇ ਨੇ, ਔਰ ਜਾਨੀ ਨੁਕਸਾਨ ਤੋਂ ਜਿਹੜਾ ਇੱਥੇ ਬਚਾਅ ਹੈਗਾ, ਲੇਕਿਨ ਮਾਲੀ ਨੁਕਸਾਨ ਜਿਹੜਾ ਉਹ ਜ਼ਰੂਰ ਹੋਇਆ। ਟਰੈਕਟਰ ਦਾ ਅਗਲਾ ਟਾਇਰ ਉਤਰ ਗਿਆ ਔਰ ਆ ਮਗਰਲਾ ਟਾਇਰ ਰਿਮ ਵਗੈਰਾ ਫਟ ਗਿਆ, ਲੇਕਿਨ ਇਹ ਡਰਾਈਵਰ ਵੀ ਜਿਹੜਾ ਉਹ ਠੀਕ ਆ, ਬਚਾਅ ਹੋ ਗਿਆ ਇਹਨਾਂ ਦਾ। ਔਰ ਟਾਇਰ ਵੀ ਦੱਸਦੇ ਇੱਥੋਂ ਕੋਈ ਚੁੱਕ ਕੇ ਲੈ ਗਿਆ ਉਸ ਤੋਂ ਬਾਅਦ। ਔਰ ਇਹ ਅ, ਗੱਡੀ ਫਾਜ਼ਿਲਕਾ ਵਾਲੇ ਪਾਸੇ ਦੀ ਅ, ਦੱਸੀ ਜਾ ਰਹੀ ਹੈ। ਔਰ ਇੱਥੇ ਤੁਹਾਨੂੰ ਦੱਸ ਦਈਏ ਕਿ ਇਹ ਡਰਾਈਵਰ ਵੀ ਜਿਹੜਾ ਇਹ ਬਿਲਕੁਲ ਅ, ਠੀਕ ਠਾਕ ਆ, ਕਿਉਂਕਿ ਚਲੋ ਪ੍ਰਮਾਤਮਾ ਦਾ ਸ਼ੁਕਰ ਆ, ਘਟਨਾ ਤਾਂ ਬਹੁਤ ਵੱਡੀ ਸੀ, ਲੇਕਿਨ ਇਸ ਘਟਨਾ ਦੇ ਵਿੱਚ ਅਗਰ ਟਰੱਕ ਪਲਟ ਜਾਂਦਾ ਤਾਂ ਇਸ ਡਰਾਈਵਰ ਦਾ ਵੀ ਜਿਹੜਾ ਉਹ ਨੁਕਸਾਨ ਹੋਣਾ ਸੀਗਾ। ਔਰ ਫਿਲਹਾਲ ਦੀ ਘੜੀ ਅ, ਤਸਵੀਰ ਜਿਹੜੀ ਆ ਇਹ ਜੀਰਾ ਫਿਰੋਜ਼ਪੁਰ ਰੋਡ ਪਿੰਡ ਕੁੱਲਗੜੀ ਤੋਂ ਜਿਹੜੀ ਇਹ ਅ, ਸਾਹਮਣੇ ਆ ਰਹੀ ਹੈਗੀ ਆ। ਤੁਹਾਡਾ ਟਰੱਕ ਸੀ ਇਹ?
ਹਾਂਜੀ ਹਾਂਜੀ, ਆਪਣਾ ਸੀ।
ਤੇ ਬਚਾਅ ਹੋ ਗਿਆ ਬਾਈ?
ਹਾਂਜੀ ਹਾਂਜੀ, ਬਚਾਓ।
ਸੱਟ ਸੁੱਟ ਤਾਂ ਨਹੀਂ ਲੱਗੀ?
ਨਾ ਨਾ, ਬਿਲਕੁਲ ਬਿਲਕੁਲ।
ਕਿੰਨੇ ਕੁ ਵਜੇ ਦੀ ਘਟਨਾ ਸੀ?
ਦੋ ਦੋ ਢਾਈ ਵਜੇ ਦੀ।
ਰਾਤ?
ਹਾਂਜੀ ਹਾਂਜੀ।
ਤੇ ਤੇਜ਼ ਸੀ ਜਾਂ ਵੈਸੇ ਹੀ ਮਤਲਬ?
ਨਹੀਂ ਨਹੀਂ, ਗੱਡੀ ਸਲੋ ਸੀ ਤੇ ਡਰਾਈਵਰ ਜਿਹੜਾ ਟਰੈਕਟਰ ਵਾਲਾ ਸੀ, ਉਹਦੀ ਡਰਿੰਕ ਪੀਤੀ ਹੋਈ ਸੀ, ਉਹਨੇ ਬਸ ਵੇਖਿਆ ਨਹੀਂ, ਸਿੱਧੇ ਆਹਮਣੇ ਸਾਹਮਣੇ ਲਾਤਾ।
ਅੱਛਾ,
ਬਾਕੀ ਮੈਂ ਕੱਟ ਮਾਰਿਆ, ਗੱਡੀ ਦਾ ਹਿੱਸਾ ਪੱਟਿਆ ਗਿਆ ਨਾਲੋਂ ਨਾਲ। ਤੇ ਕੱਟ ਵੀ ਗੱਡੀਆਂ ਥੱਲੇ ਨੂੰ ਵਾੜਤੀ ਮੈਂ ਵੀ ਬਚ ਜਾਊਗਾ ਟਰੈਕਟਰ ਨਾ ਪਲਟੂਗਾ।
ਕੱਟ ਕਿੱਧਰ ਨੂੰ ਮਾਰਿਆ? ਤੇ ਟਰਾਲੀ ਸਾਈਡ ਤੋਂ ਲੱਗੀ ਸੀ ਜਾਂ ਅੱਗੋਂ ਹੀ ਆ ਗਈ?
ਟਰਾਲੀ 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 ਲੱਗੀ ਆ ਸਾਈਡ ਤੋਂ, ਸਾਈਡ ਤੋਂ ਹੀ ਲੱਗੀ ਆ।
ਅੱਛਾ, ਸਾਈਡ ਤੋਂ ਲੱਗ ਕੇ ਫਿਰ ਉਹ ਜਦੋਂ ਖਿੱਚ ਵੱਜੀ ਇੱਕਦਮ ਤੇਜ਼ ਤੇ ਟਰਾਲੀ ਮੁੱਦੀ ਹੋ ਗਈ।
ਹਾਂ, ਖਿੱਚ ਵੱਜੀ ਉਹ। ਹਾਂ, ਟਰਾਲੀ ਨਹੀਂ, ਉਹ ਟਰਾਲੀ ਸ ਕੱਢੀ ਅਸੀਂ, ਫਿਰ ਟਰੈਕਟਰ ਸਾਈਡ ਤੇ ਕੀਤਾ, ਵਿਚਾਲੇ ਰਸਤਾ ਬੰਦ ਹੋ ਗਿਆ ਸੀ।
ਹਾਂ
ਰਸਤਾ ਬੰਦ ਹੋ, ਟ੍ਰੈਫਿਕ ਲੱਗ ਗਿਆ, ਜਿਆਦੀ ਜਾਮ ਹੋ ਗਿਆ। ਜਾਮ ਲੱਗਣ 'ਚ ਡਰਾਈਵਰ ਕਿਹੜਾ ਟਰੈਕਟਰ ਵਾਲਾ ਹੈ, ਉਹਨੂੰ ਪਹਿਲਾਂ ਅਸੀਂ ਪੁੱਛਿਆ ਵੀ ਤੂੰ ਵੀ ਤੇਰੀ ਪੀਤੀ ਸੀ, ਤੂੰ ਢਾਬੇ ਤੇ ਗੱਡੀ ਲਾ ਕੇ ਟਰੈਕਟਰ ਲਾ ਕੇ ਸੌਂ ਜਾਣਾ ਸੀ ਤੇ ਇੱਧਰ ਨਾ ਆਂਦਾ।
ਹਾਂ,
ਕਹਿੰਦਾ ਮੈਂ ਜਾ ਰਿਹਾ ਫਾਜ਼ਿਲਕਾ ਨੂੰ ਆਦੇ ਐਰੀਅਲ ਪਾਸੇ। ਮੈਂ ਕਿਹਾ ਤੂੰ ਇੱਧਰ ਫਾਜ਼ਿਲਕਾ ਥੋੜ੍ਹਾ ਹੈਗਾ ਜਿੱਧਰ ਤੂੰ ਜਾ ਰਿਹਾ। ਬਸ ਇੰਨੇ ਨਾਲ ਕੰਮ।
ਚਲੋ ਮਤਲਬ ਬਚਾਅ ਹੋ ਗਿਆ ਬਾਈ ਦੋਵਾਂ ਦਾ, ਮਤਲਬ ਟਰੈਕਟਰ ਵਾਲਾ ਵੀ ਠੀਕ ਆ, ਸੱਟਾਂ ਸੁੱਟਾਂ ਤੋਂ ਬਚਾਅ।
ਹਾਂ ਹਾਂ, ਫੁੱਲ ਫੁੱਲ ਬਚਾਅ ਹੋ ਗਿਆ ਰਾਜੀ। ਹਾਂਜੀ ਹਾਂਜੀ, ਰਾਜ ਰਾਜੀਨਾਮਾ ਹੋ ਗਿਆ ਬਿਲਕੁਲ, ਓਕੇ।
ਅੱਛਾ, ਚਲੋ ਉਵੇਂ ਤੁਹਾਡਾ ਨਿਬੜ ਗਿਆ, ਇਹ ਚੀਜ਼ ਅ, ਠੀਕ ਆ।
ਹਾਂਜੀ ਹਾਂਜੀ ਹਾਂ, ਨਿਬੜ ਗਿਆ।
ਬਾਕੀ ਸੱਟਾਂ ਫੇਟਾਂ ਦਾ ਸੀਗਾ ਵੀ ਉਹ ਨਹੀਂ ਲੱਗਣੀਆਂ ਹਨਾ।
ਹਾਂ, ਨਾ ਨਾ, ਬਿਲਕੁਲ ਬਿਲਕੁਲ, ਓਕੇ ਓਕੇ ਓਕੇ, ਬਿਲਕੁਲ ਸਰ।
ਹਾਂ, ਚਲੋ ਮਾਲੀ ਨੁਕਸਾਨ ਤਾਂ ਹੋਇਆ ਹੀ ਆ ਹਨਾ।
ਹਾਂ, ਹੋਰ ਕੋਈ? ਹਾਂਜੀ ਹਾਂਜੀ ਹਾਂਜੀ, ਉਹ ਜਿਹੜਾ ਹੋ ਗਿਆ ਹੋ ਗਿਆ।
ਹਾਂ, ਚਲੋ ਅ, ਫਿਲਹਾਲ ਦੀ ਘੜੀ ਅ, ਇਹੋ ਜਿਹੀ ਜਿਹੜੀ ਘਟਨਾ ਹੁੰਦੀ ਇਹਦੇ 'ਚ ਗਲਤੀ ਰਾਤ ਦੇ ਸਮੇਂ ਵੀ ਨਹੀਂ ਦੇਖੀ ਜਾ ਸਕਦੀ, ਕਿਉਂਕਿ ਕੋਈ ਵੀ ਡਰਾਈਵਰ ਆ, ਟਰੱਕ ਦਾ ਡਰਾਈਵਰ ਆ, ਟਰੈਕਟਰ ਦਾ ਡਰਾਈਵਰ ਆ, ਕਾਰ ਦਾ ਜਾਂ ਕਿਸੇ ਵੀ ਚੀਜ਼ ਦਾ ਡਰਾਈਵਰ ਆ, ਉਹ ਜਾਣ ਬੁੱਝ ਕੇ ਐਕਸੀਡੈਂਟ ਨਹੀਂ ਕਰੂਗਾ। ਕੋਈ ਵੀ ਵਹੀਕਲ ਵਾਲਾ ਹੋਊਗਾ, ਉਹ ਨਹੀਂ ਚਾਹੂਗਾ ਕਿ ਮੇਰੀ ਮੇਰਾ ਐਕਸੀਡੈਂਟ ਹੋਵੇ, ਮੇਰਾ ਵਹੀਕਲ ਵੱਜੇ, ਟੁੱਟੇ ਔਰ ਸਾਡਾ ਨੁਕਸਾਨ ਹੋਵੇ। ਇਸ ਤਰ੍ਹਾਂ ਕੋਈ ਨਹੀਂ ਚਾਹੂਗਾ। ਅਚਾਨਕ ਇਹ ਘਟਨਾ ਵਾਪਰ ਜਾਂਦੀਆਂ ਨੇ ਔਰ ਅਚਾਨਕ ਘਟਨਾ ਜਦੋਂ ਵਾਪਰਦੀਆਂ ਨੇ ਤਾਂ ਉਦੋਂ ਤਸਵੀਰਾਂ ਆਹ ਬਣਦੀਆਂ ਨੇ, ਜੋ ਤਸਵੀਰ ਇਹ ਬਣੀ ਆ। ਹਿੱਸਾ ਕਿੱਥੇ ਪਿਆ, ਟਰਾਲੀ ਮੁੱਧੀ ਹੋਈ ਪਈ ਆ, ਟਰੈਕਟਰ ਕਿੰਨੀ ਦੂਰ। ਪਰ ਸਭ ਤੋਂ ਵੱਡੀ ਗੱਲ ਇਸ ਦੇ ਵਿੱਚ ਕਿ ਬਚਾਅ ਹੋ ਗਿਆ, ਟਰੈਕਟਰ ਵਾਲੇ ਦਾ ਵੀ ਬਚਾਅ ਹੋ ਗਿਆ। ਜੇ ਟਰੈਕਟਰ ਵੀ ਪਲਟ ਜਾਂਦਾ ਤਾਂ ਜਾਨੀ ਨੁਕਸਾਨ ਹੋ ਸਕਦਾ ਸੀ, ਜੇ ਟਰੱਕ ਅ, ਪਲਟ ਜਾਂਦਾ ਇਹਦਾ ਨੁਕਸਾਨ ਵੀ ਹੋਣਾ ਸੀ। ਹਾਲਾਂਕਿ ਅ, ਡਰਾਈਵਰ ਅ, ਬਾਈ ਵੀ ਠੀਕ ਆ, ਉਹ ਟਰੈਕਟਰ ਵਾਲਾ ਵੀ ਠੀਕ ਆ। ਫਿਲਹਾਲ ਦੀ ਘੜੀ ਇਹ ਤੁਹਾਡੇ ਨਾਲ ਤਸਵੀਰਾਂ ਜਿਹੜੀਆਂ ਫਿਰੋਜ਼ਪੁਰ ਦੇ ਫਿਰੋਜ਼ਪੁਰ ਜੀਰਾ ਰੋਡ ਦੇ ਪਿੰਡ ਕੁੱਲਗੜੀ ਤੋਂ ਸਾਂਝੀਆਂ ਕਰ ਰਹੇ ਹਾਂ ਔਰ ਦੋਵੇਂ ਧਿਰਾਂ ਨੇ ਬੈਠ ਕੇ ਆਪਸ ਦੇ ਵਿੱਚ ਜਿਹੜਾ ਕੰਪਰੋਮਾਈਜ਼, ਰਾਜੀਨਾਮਾ ਕਰ ਲਿਆ ਹੈਗਾ। ਫਿਲਹਾਲ ਦੀ ਘੜੀ ਅ, ਤਸਵੀਰ ਜਿਹੜੀ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਆ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ sukhwindersinghsukh।